ਉਹ ਸਾਨੂੰ ਬੁਲਾਇਆ ਸਾਰਿਆਂ ਨੂੰ ਦੋ ਕੁ ਮਹੀਨਿਆਂ ਬਾਅਦ ਸੀਬੀਆਈ ਨੇ। ਮੇਰੀ ਵਾਰੀ ਆਈ ਤੇ ਕਹਿੰਦਾ ਵੀ ਇਹ ਲਾਠੀਚਾਰਜ 'ਚ ਕਿੰਨੇ ਬੰਦੇ ਮਰੇ? ਮੈਂ ਕਿਹਾ ਜੀ ਬੰਦਾ ਤੇ ਕੋਈ ਨਹੀਂ ਮਰਿਆ, ਕਿਸੇ ਦਾ ਫ੍ਰੈਕਚਰ ਵੀ ਨਹੀਂ ਹੋਇਆ। ਕਹਿੰਦਾ ਯਾਰ ਕਮਾਲ ਦੀ ਗੱਲ ਆ, ਪਹਿਲੀ ਵਾਰ ਮੈਂ ਇਨਕੁਆਇਰੀ ਕਰਨ ਲੱਗਾ ਵਾਂ ਜਿਹੜੀ ਇਨਕੁਆਇਰੀ ਦੇ ਵਿੱਚ ਨਾ ਕੋਈ ਬੰਦਾ ਮਰਿਆ ਵਾ ਤੇ ਨਾ ਕੋਈ ਜ਼ਖਮੀ ਹੋਇਆ ਵਾ, ਲਾਠੀ ਚਾਰਜ ਦੀ ਇਨਕੁਆਇਰੀ ਆ। ਉਹ ਇਨਕੁਆਇਰੀ ਜੀ ਵੇਖੋ ਦੋ ਸਾਲ ਚੱਲਦੀ ਰਹੀ। ਉਹ ਸੀਬੀਆਈ ਵਾਲੇ ਕੀ ਕਰਦੇ ਆ ਵੀ ਉਹ ਲਾਲ ਬੱਤੀ ਜਗਾ ਕੇ ਆਪ ਅੰਦਰ ਬਹਿ ਜਾਂਦੇ ਆ, ਤੁਸੀਂ ਬਾਹਰ ਬੈਠੇ ਹੁੰਦੇ ਜੋ, ਦੋ ਦੋ ਘੰਟੇ ਉਹਨੂੰ ਤੁਹਾਨੂੰ ਬਾਹਰ ਬਿਠਾਇਆ, ਉਹ ਬੰਦੇ ਦਾ ਮੱਚ ਹੀ ਮਾਰ ਦਿੰਦੇ ਆ। ਉੱਥੇ ਤੇ ਇਹ ਵੀ ਗੱਲ ਚੱਲਦੀ ਸੀ ਵੀ ਉੱਥੇ ਬਹਿ ਕੇ ਕੋਈ ਆਪਸ 'ਚ ਗੱਲਬਾਤ ਨਾ ਕਰਿਓ, ਵੀ ਇਹ ਵੀ ਹੋ ਸਕਦਾ ਸ਼ਾਇਦ ਆਪਣਾ ਇਹ ਰਿਕਾਰਡਿੰਗ ਕਰਦੇ ਹੋ, ਸਰਵੇਲੈਂਸ ਕਰਦੇ ਹੋ। ਖੈਰ ਚਲੋ ਬਾਬੇ ਦੀ ਜ਼ਮਾਨਤ ਹੋ ਗਈ ਤੇ ਬਾਬੇ ਦਾ ਕੋਈ ਹੋਰ ਡੇਰਾ ਸੀਗਾ, ਉੱਥੇ ਜਾ ਕੇ ਰਹਿਣ ਲੱਗ ਪਿਆ। ਇਹਦੇ ਵਿੱਚ ਉਸ ਦੌਰਾਨ ਇੱਕ ਔਰਤ ਨੇ ਵੀ ਇਲਜ਼ਾਮ ਲਗਾਇਆ ਕਿ ਮੇਰੇ ਨਾਲ ਇਹਨੇ ਸਰੀਰਕ ਸ਼ੋਸ਼ਣ ਕੀਤਾ, ਮੇਰਾ ਇਹਨੇ ਰੰਗ ਉਹ ਕੀਤਾ। ਉਹਨੇ ਤੇ ਪਰਚਾ ਕਰਾ ਦਿੱਤਾ ਸੀਗਾ ਦਰਜ। ਹੌਲੀ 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 ਕੰਮ ਠੰਡਾ ਪੈਂਦਾ ਗਿਆ।